ਪੰਜਾਬ ਦੇ ਵਿੱਚ ਧੀਆਂ ਭੈਣਾਂ ਨਾਲ ਲੁੱਟਾਂ ਖੋਹਾਂ ਦੇ ਮਾਮਲੇ ਲਗਾਤਾਰ ਵੱਧਦੇ ਜਾ ਰਹੇ ਨੇ। ਇਸ ਨੂੰ ਲੈ ਕੇ ਅੱਜ ਕੱਲ੍ਹ ਅਗਰ ਕੋਈ ਔਰਤ ਰੋਡ ਦੇ ਉੱਤੇ ਜਾ ਰਹੀ ਹੈ, ਉਸ ਨਾਲ ਕਦੋਂ ਕੋਈ ਲੁੱਟ ਖੋਹ ਹੋ ਜਾਵੇ, ਕੁਝ ਪਤਾ ਨਹੀਂ ਲੱਗਦਾ। ਇਸ ਤਰੀਕੇ ਦਾ ਹੀ ਮਾਮਲਾ ਕੁਰਾਲੀ ਨਿਓਲਕਰ ਰੋਡ ਤੋਂ ਸਾਹਮਣੇ ਆਇਆ, ਜਿੱਥੇ ਕਿ ਨਿਓਲਕਰ ਰੋਡ ਤੇ ਦੱਸਿਆ ਇੱਕ ਔਰਤ ਰੋਡ ਦੇ ਉੱਤੇ ਜਾ ਰਹੀ ਸੀ ਤਾਂ ਇੱਕ ਅਚਾਨਕ ਨੌਜਵਾਨ ਨੇ ਉਸ ਔਰਤ ਦਾ ਗਲਾ ਘੁੱਟਣਾ ਸ਼ੁਰੂ ਕਰ ਦਿੱਤਾ, ਜਿਸ ਤੋਂ ਬਾਅਦ ਜਾ ਕੇ ਉਸ ਔਰਤ ਕੋਲੋਂ ਫੋਨ ਖੋਹਣ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਬੜੀ ਮੁਸ਼ਕਲ ਦੇ ਨਾਲ ਉਸ ਔਰਤ ਨੇ ਉਸ ਨੌਜਵਾਨ ਤੋਂ ਆਪਣੇ ਆਪ ਨੂੰ ਛੁਡਾਇਆ, ਜਿਸ ਤੋਂ ਬਾਅਦ ਨਜ਼ਦੀਕ ਦੇ ਲੋਕ ਇਕੱਠੇ ਹੋਣੇ ਸ਼ੁਰੂ ਹੋ ਗਏ ਤੇ ਲੋਕਾਂ ਵੱਲੋਂ ਉਸ ਨੌਜਵਾਨ ਦਾ ਕੁਟਾਪਾ ਚਾੜਿਆ, ਜਿਸ ਤੋਂ ਬਾਅਦ ਮੌਕੇ ਤੇ ਥਾਣਾ ਸਿਟੀ ਪੁਲਿਸ ਨੂੰ ਬੁਲਾਇਆ। ਥਾਣਾ ਸਿਟੀ ਪੁਲਿਸ ਦੇ ਹਵਾਲੇ ਨੌਜਵਾਨ ਨੂੰ ਕਰਨ ਲੱਗੇ ਸੀ, ਪਰ ਨਾਲ ਦੀ ਨਾਲ ਦੱਸਿਆ ਕਿ ਉਸ ਨੌਜਵਾਨ ਦਾ ਪਰਿਵਾਰ ਵੀ ਪਹੁੰਚ ਗਿਆ। ਪਰਿਵਾਰ ਵੱਲੋਂ ਕਿਹਾ ਗਿਆ ਕਿ ਇਹ ਦਿਮਾਗੀ ਸੰਤੁਲਨ ਇਸ ਦਾ ਠੀਕ ਨਹੀਂ, ਇਹ ਸਿੱਧਰਾ ਹੈ, ਤਾਂ ਕਰਕੇ ਇਸ ਨੂੰ ਮਾਫ ਕਰ ਦਿਓ ਕਿ ਅਸੀਂ ਤੇ ਤੌਰ ਤੇ ਅਸੀਂ ਮਾਫੀ ਮੰਗ ਲੈਂਦੇ ਹਾਂ। ਪਰ ਲੋਕਾਂ ਵੱਲੋਂ ਕਿਹਾ ਗਿਆ ਕਿ ਜਦੋਂ ਇਹ ਔਰਤ ਦਾ ਮੋਬਾਈਲ ਖੋਹਣ ਲੱਗਿਆ ਸੀ, ਉਸ ਵੇਲੇ ਸਿੱਧਰਾ ਨਹੀਂ ਸੀ। ਤਾਂ ਇਸੇ ਨੂੰ ਲੈ ਕੇ ਲੋਕਾਂ ਵੱਲੋਂ ਇਹ ਵੀ ਗੱਲ ਰੱਖੀ ਗਈ ਹੈ ਕਿ ਪੁਲਿਸ ਨੂੰ ਕਿਤੇ ਨਾ ਕਿਤੇ ਮਾਮਲਾ ਦਰਜ ਕਰੇ ਦਾ ਕਾਰਵਾਈ ਇਸ ਨੌਜਵਾਨ ਤੇ ਕਰਨੀ ਚਾਹੀਦੀ ਹੈ, ਕਿਉਂਕਿ ਆਉਣ ਵਾਲੇ ਦਿਨਾਂ 'ਚ ਹੋਰ ਵੀ ਕੋਈ ਵਾਰਦਾਤ ਨਾ ਹੋਵੇ। ਤਾਂ ਇਸ ਨੂੰ ਲੈ ਕੇ ਮੌਜੂਦ ਲੋਕਾਂ ਨੇ ਇਸ ਬਾਰੇ ਕੀ ਕਿਹਾ, ਪਰ ਤੁਸੀਂ ਉਹ ਵੀ ਸੁਣੋ।
ਚਾਹੀਦੀ ਹੈ ਜੀ।
ਕੀ ਨਾਮ ਆ ਭਾਜੀ ਆਪਣਾ?
ਆਪਣਾ ਨਾਮ ਹੈ ਜੀ ਹਰਪ੍ਰੀਤ ਸਿੰਘ ਹੈ ਜੀ, ਆਪਣਾ ਪਿੰਡ ਚਿੰਤਗੜ੍ਹ ਹੈ। ਇਹ ਆਉਣ ਤੋਂ ਪਹਿਲਾਂ ਫੜਿਆ ਗਿਆ ਜੀ। ਇਹ ਫੜਿਆ ਜਿਹੜਾ ਤੋਂ ਜੀ ਨੇ ਖੋਇਆ, ਉਹਦੇ ਗਾਲ ਫੜੀ ਜੀ, ਉਹਦੇ ਜਨਾਨੀ ਸੱਟ ਲਾ ਤੇ ਹੁਣ ਕਹਿੰਦੇ ਜੀ ਇਹ ਦਿਮਾਗ ਵਾਲੇ ਦੋ ਨਾਲ ਬੰਦਿਆਂ ਦੇ ਉੱਤੇ ਗਏ ਜੀ, ਉਹਨੂੰ ਕੁੱਟਣ ਲੱਗੇ ਤੇ ਦੂਜੇ ਨਾਲ ਗਰੁੱਪ ਦੇ ਫੜਦੇ ਜਿਹੜੇ ਸਵਾਮੀ ਜੀ ਦੇ ਇੱਥੇ ਸਿਕਿਉਰਿਟੀ ਵਾਲੇ ਬੈਠੇ ਤੇ ਆ ਸਾਰਾ ਸਾਡਾ ਬੰਨਾ ਚੰਨਾ ਖੜਾ ਜੀ। ਹੁਣ ਕੋਈ ਮੀਡੀਆ ਸਾਹਮਣੇ ਆ ਕੇ ਗੱਲਬਾਤ ਨਹੀਂ ਕਰਦਾ। ਕੱਲ ਨੂੰ ਸਾਡੀਆਂ ਧੀਆਂ ਭੈਣਾਂ ਆਉਣੀਆਂ, ਕੌਣ ਜ਼ਿੰਮੇਵਾਰ ਹੈ? ਹੁਣ ਇਹਦਾ ਦਿਮਾਗ ਖਰਾਬ ਹੈ ਜੀ।
ਮਤਲਬ ਇਹਦਾ ਦਿਮਾਗ ਖਰਾਬ ਹੋ ਗਿਆ?
ਹਾਂਜੀ ਹਾਂ, ਦਿਮਾਗ ਖਰਾਬ ਦਾ। ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ, ਛੁੱਟਣਾ ਨਹੀਂ ਚਾਹੀਦਾ। ਕੱਲ ਨੂੰ ਤਾਂ ਸਾਡੇ ਉਰੇ ਕੁਰਾਲੀ ਤੇ ਧੀਆਂ ਭੈਣਾਂ ਆਉਣੀਆਂ, ਸਾਡੀਆਂ ਬੰਨੇ ਚ ਆਉਣੀਆਂ ਜੀ। ਅੱਜ ਉਹਦੇ ਸੱਟ ਲੱਗ ਜਾਂਦੀ ਲੜਕੀ ਦੇ, ਕੌਣ ਜ਼ਿੰਮੇਵਾਰ ਤਾਂ ਜੀ? ਹਾਂਜੀ ਹਾਂ, ਇਹ ਰਾਤਾਂ ਨੂੰ ਇਹੀ ਖੜਦੇ ਜੀ ਬਾਹਰੋਂ ਆ ਕੇ, ਸਾਈਕਲ ਵੀ ਲੱਗਦੇ ਜੀ ਨਾਲ। ਹਾਂਜੀ, FIR ਦਰਜ ਹੋਣੀ ਚਾਹੀਦੀ, ਇਹ ਛੁੱਟਣਾ ਨਹੀਂ ਚਾਹੀਦਾ ਜੀ ਬਸ।
क्या ਨਾਮ ਹੈ ਜੀ ਆਪਣਾ?
ਮਨਪ੍ਰੀਤ ਕੌਰ ਹੈ ਜੀ।
ਕਿਆ ਗੱਲ ਹੋਈ ਸੀਗੀ ਜੀ?
ਮੈਂ ਨਾ ਤੁਰੀ ਆ ਰਹੀ ਤੀ ਪੁਲ ਤੋਂ, ਘਰ ਨੂੰ ਵਾਪਸ ਆ ਰਹੀ ਤੀ ਸਕੂਲ ਤੋਂ ਕੰਮ ਕਰਕੇ। ਮੈਂ ਨਾ ਫੋਨ ਘਰਦਿਆਂ ਨੂੰ ਲੱਗੀ ਸੀਗੀ ਕਰਨ, ਇਹਨਾਂ ਨੇ ਨਾ ਮੇਰੇ ਤੋਂ ਪਿੱਛੇ ਆ ਕੇ ਗਰਦਨ ਫੜ ਲਈ। ਮੇਰੇ ਤੋਂ ਫੋਨ ਲੱਗੇ ਸੀਗੇ ਕਰਨ। ਮੈਂ ਨਾ ਆ ਕੇ ਆਹ ਸਾਈਕਲ ਵਾਲੀ ਦੁਕਾਨ ਤੋਂ ਫੜੀ ਆ ਕੇ ਬਾਬਾ ਜੀ ਨੂੰ ਕਿਹਾ, ਮੈਂ ਬਾਬਾ ਜੀ, ਇਹਨਾਂ ਨੇ ਮੈਨੂੰ ਫੜਿਆ, ਇਹਨਾਂ ਨੇ ਮੇਰੇ ਤੋਂ ਫੋਨ ਲੱਗੇ ਸੀਗੇ ਖੋਹਣ। ਜਦ ਇਹ ਫਿਰ ਉਤਰ ਗਏ, ਇੱਥੇ ਭੱਜ ਗਏ ਸੀਗੇ, ਫਿਰ ਇਹਨਾਂ ਨੇ ਰੌਲਾ ਪਾਇਆ, ਤਾਂ ਕਰਕੇ ਫਿਰ ਇਹਨਾਂ ਨੇ ਫੜ ਲਿਆ ਇਹਨਾਂ ਨੂੰ।
ਕਿੰਨੇ ਕੁ ਜਾਣੇ ਸੀਗੇ ਇਹ?
ਇਹ ਇਕੱਲਾ ਹੀ ਸੀਗਾ ਉਸ ਟਾਈਮ।
ਇਹਦੇ ਨਾਲ ਵੀ ਸੀਗਾ ਕੋਈ ਹੋਰ?
ਨਹੀਂ, ਹੋਰ ਤਾਂ ਮੈਨੂੰ ਪਤਾ ਹੀ ਨਹੀਂ, ਨਾ ਸੁੱਝਿਆ ਨਹੀਂ ਹੈਗਾ। ਜਦੇ ਤੇ ਮੈਂ ਭੱਜ ਕੇ ਉੱਧਰ ਵੜ ਗਈ ਜੀ।
ਮੈਂ ਡਰ ਗਈ ਸੀਗੀ।
ਤੇ ਫਿਰ ਲੋਕਾਂ ਨੇ ਫੜਿਆ ਇਹਨਾਂ ਨੂੰ?
ਹਾਂਜੀ, ਲੋਕਾਂ ਨੇ ਫੜਿਆ ਜੀ ਇਹਨਾਂ ਨੂੰ ਸਾਰਿਆਂ ਨੇ। ਬਾਬਾ ਜੀ ਨੇ ਰੌਲਾ ਪਾਤਾ ਵੀ ਚੋਰ ਹੈ, ਚੋਰ ਹੈ, ਤਾਂ ਕਰਕੇ ਇਹਨਾਂ ਨੂੰ ਸਾਰਿਆਂ ਨੇ ਫੜਿਆ ਜੀ।
ਇਹ ਦੇਖਿਆ ਸੀਗਾ ਪਹਿਲਾਂ ਕਿੱਥੇ, ਜਾਣਦੇ ਤੁਸੀਂ ਇਹਨੂੰ?
ਨਹੀਂ ਨਹੀਂ, ਮੈਂ ਤਾਂ ਪਹਿਲੀ ਵਾਰੀ ਹੋਇਆ ਚਾਂਸ ਮੇਰੇ ਨਾਲ। ਅੱਗੇ ਵੀ ਮੈਂ ਆਉਂਦੀ ਹਾਂ ਕੰਮ ਤੋਂ, ਆਹ ਤਾਂ ਪਹਿਲੀ ਵਾਰੀ ਹੋਇਆ ਅੱਜ ਮੇਰੇ ਨਾਲ ਇੱਥੇ ਪੁਲ 'ਤੇ ਹੀ।
ਕਿਹੜਾ ਪਿੰਡ ਹੈ ਜੀ ਆਪਣਾ?
ਆਪਣਾ ਪਿੰਡ ਨਿਹੋਲਕਾ ਹੈ ਜੀ। ਖਾਲਸਾ ਸਕੂਲ 'ਚ ਜਾਂਦੀ ਹਾਂ ਜੀ ਕੰਮ ਕਰਨ ਸਫਾਈ ਦਾ ਜੀ। ਇਹਨਾਂ ਨੇ ਆ ਕੇ ਇੱਥੇ ਮੈਨੂੰ ਇਹਨਾਂ ਨੇ ਗਰਦਨ 'ਤੇ ਫੜ ਲਿਆ। ਮੇਰੇ ਤੋਂ ਫੋਨ ਲੱਗੇ ਸੀਗੇ ਖੋਹਣ। ਫੋਨ ਤਾਂ ਮੈਂ ਇਹਨਾਂ ਨੂੰ ਮਤਲਬ ਦੇਣੇ ਨਹੀਂ ਦਿੱਤਾ ਹੈਗਾ। ਜਦੋਂ ਮੈਂ ਬਾਬਾ ਜੀ ਨੂੰ ਕਿਹਾ, ਮੈਂ ਕਿਹਾ ਬਾਬਾ ਜੀ, ਇਹਨਾਂ ਮੇਰਾ ਫੋਨ ਖੋਹ ਰਿਹਾ, ਇਹਨਾਂ ਨੇ ਮੈਨੂੰ ਗਰਦਨ 'ਤੇ ਫੜਿਆ ਹੈ।